ਆਪਣੇ ਫਫੜ ਘਰ ਗਈ ਸੀ ਛੁੱਟੀਆਂ ਕੱਟਣ ਅੱਗੋਂ ਦੇਖੋ ਦਰਿੰਦੇ ਫਫੜ ਦੀ ਘਰਤੂਤ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਮਨਪ੍ਰੀਤ ਕੌਰ ਸਰਵ ਇੰਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਜਿਹੜੀ ਕੁੜੀ ਆ ਸੀ ਉਹ 12 ਸਾਲ ਤੋਂ ਥੰਦੇ ਸੀਗੀ ਉਮਰ ਉਹਦੀ ਉਹ ਆਪਣੇ ਫਫੜ ਕੋਲੇ ਕਹਿ ਰਹੇ ਪਿੰਡ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚ ਆਈ ਹੋਈਆਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਆ ਸੀ ਗਉੜ ਤੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਹੈ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸੈਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁੰਨਸਾਨ ਡੁੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿੰਮੇਦਾਰ ਹੈ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਖਿਲਾ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮਕਦਮਾ ਨੰਬਰ 102 ਮਿਤੀ 4725 ਅੰਡਰ ਸੈਕਸ਼ਨ 65 2 BNS ਤੇ 6 ਬਾਕਸੋ ਇਹਦੇ ਤਹ ਮਾਮਲਾ ਦਰਜ ਕਰਕੇ ਜੀ ਦੋਸ਼ੀ ਦੀ ਜਿਹੜੀ ਹੈਗੀ ਆ ਅਰੈਸਟ ਪੈ ਚੁੱਕੀ ਹੈ ਜੀ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਇਹਦਾ ਪਹਿਲਾਂ ਤੋਂ ਨਹੀਂ ਫਿਲਹਾਲ ਕੋਈ ਇਸ ਇਸ ਅ ਪਰਚੇ ਤੋਂ ਬਿਨਾ ਹੋਰ ਕੋਈ ਸਾਡੇ ਸਾਹਮਣੇ ਧਿਆਨ ਚ ਨਹੀਂ ਆਇਆ ਇਹ ਪ੍ਰਵਾਸੀ ਨੇਗੇ ਉਰੇ ਰਹਿੰਦੇ ਆ ਬਹੁਤ ਸਾਲ ਤੋਂ ਜਿਵੇਂ ਆਪਾਂ ਗਲੇ ਵੀ 1990 ਵਗੈਰਾ ਤੋਂ ਰਹਦੇ ਨੇ ਇਹਦਾ ਫਫੜੀ ਹੀ ਸੀਗਾ ਵੀ ਗੁੜੀਆ ਦਾ ਹਾਂਜੀ ਹਸਪੀਟਲ ਚ ਸਟੇਬਲ ਆ ਸਟਿਲ ਬਾਕੀ ਉਹ ਗਾਇ ਨੇ ਡਾਕਟਰ ਦੱਸਦੇ ਉਹ ਸਾਨੂੰ ਜਨਤਕ ਨਹੀਂ ਕਰ ਸਕਦੇ ਕੁਝ ਤੇ ਇੱਕ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਬਣਪ੍ਰੀਤ ਕੌਰ ਸਰਵ ਇੰਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਜਿਹੜੀ ਕੁੜੀ ਆ ਸੀ 12 ਸਾਲ ਤੋਂ ਥੰਦੇ ਸੀਗੀ ਉਮਰ ਉਹਦੀ ਉਹ ਆਪਦੇ ਫੌਫੜ ਕੋਲੇ ਕਹਿ ਰਹੇ ਪਿੰਡ ਦਾ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚ ਆਈ ਹੋਈ ਸੀ ਤਾਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ گا ਉਹ ਤੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਹੈ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸਰਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਾਨ ਡੁੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿੰਮੇਦਾਰ ਹੈ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਦਰਵਾ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4722 ਅੰਡਰ ਸੈਕਸ਼ਨ 65 2 ਬੀ ਐਨ ਐਸ ਤੇ 6 ਬਾਕਸੋ ਇਹਦੇ ਤਹਿਤ ਉਹ ਮਾਮਲਾ ਦਰਜ ਕਰਕੇ ਜੀ ਦੋਸ਼ੀ ਦੀ ਜਿਹੜੀ ਹੈਗੀ ਆ ਅਰੈਸਟ ਪੈ ਚੁੱਕੀ ਹੈ ਜੀ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਇਹਦਾ ਪਹਿਲਾਂ ਤੋਂ ਨਹੀਂ ਫਿਲਹਾਲ ਕੋਈ ਇਸ ਇਸ ਅ ਪਰਚੇ ਤੋਂ ਬਿਨਾ ਹੋਰ ਕੋਈ ਸਾਡੇ ਸਾਹਮਣੇ ਧਿਆਨ ਚੁੱਕਦਾ ਇਹ ਪ੍ਰਵਾਸੀ ਨੇ ਕਿ ਉਰੇ ਰਹਿੰਦੇ ਆ ਬਹੁਤ ਸਾਲ ਤੋਂ ਜਿਵੇਂ ਆਪਾਂ ਗਏਲੇ 1900 90 ਵਗੈਰਾ ਤੋਂ ਰਹ ਦੇਣੇ ਮੈਂ ਇਹਦਾ ਫੁੱਫੜ ਹੀ ਹੀ ਸੀਗਾ ਵੀ ਗੁੜੀਆ ਦਾ ਹਾਂਜੀ ਹਸਪੀਟਲ ਚ ਸਟੇਬਲ ਆ ਸਟਿਲ ਬਾਕੀ ਉਹ ਗਾਇ ਨੇ ਡਾਕਟਰ ਦੱਸ ਦਿਉਂ ਜਿਉਂ ਉਹ ਸਾਨੂੰ ਜਨ ਤੱਕ ਨਹੀਂ ਕਰ ਸਕਦੇ ਕੁਝ